ਪੈਟਰੋਲ ਪੰਪਾਂ 'ਤੇ ਜਾਣ ਵਾਲੇ ਤੇਲ ਟੈਂਕਰਾਂ ਵਿੱਚੋਂ ਭਾਰੀ ਮਿਕਦਾਰ ਵਿੱਚ ਤੇਲ ਚੋਰੀ ਕੀਤਾ ਜਾਂਦਾ ਹੈ, ਜੋ ਢਾਬਿਆਂ ਆਦਿ 'ਤੇ ਲੋਕਾਂ ਨੂੰ ਪੰਪਾਂ ਨਾਲੋਂ ਸਸਤੇ ਰੇਟ 'ਤੇ ਸਪਲਾਈ ਕਰ ਦਿੱਤਾ ਜਾਂਦਾ ਹੈ। ਇਸ ਨੂੰ ਲੈ ਕੇ ਪੁਲਿਸ ਵੱਲੋਂ ਵੀ ਕਈ ਵਾਰ ਮਾਮਲੇ ਦਰਜ ਕੀਤੇ ਗਏ ਹਨ। ਇਸੇ ਤਰ੍ਹਾਂ ਇੱਕ ਪਿਕਅਪ ਨੂੰ CIA ਦੀ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲਿਆ, ਜਿਸ ਵਿੱਚੋਂ ਭਾਰੀ ਮਾਤਰਾ ਵਿੱਚ ਡੀਜ਼ਲ ਅਤੇ ਪੈਟਰੋਲ ਬਰਾਮਦ ਹੋਇਆ। ਜਾਣਕਾਰੀ ਦਿੰਦੇ ਹੋਏ CIA staff ਦੇ ASI Jaswinder Singh ਨੇ ਦੱਸਿਆ ਕਿ ਗਿੱਲ ਪੱਤੀ ਪਿੰਡ ਦੇ ਨਜ਼ਦੀਕ ਇੱਕ ਪਿਕਅਪ ਨੂੰ ਰੋਕਿਆ ਗਿਆ, ਜਿਸ ਵਿੱਚੋਂ 10 ਡਰੰਮ ਤੇਲ ਦੇ ਬਰਾਮਦ ਕੀਤੇ ਗਏ, ਜਿਸ ਦੌਰਾਨ 6 ਡਰੰਮ ਪੈਟਰੋਲ ਅਤੇ 4 ਡਰੰਮ ਡੀਜ਼ਲ ਦੇ ਪਾਏ ਗਏ, ਜਿਨ੍ਹਾਂ ਵਿੱਚ 1140 ਲੀਟਰ ਪੈਟਰੋਲ ਅਤੇ 880 ਲੀਟਰ ਡੀਜ਼ਲ ਪਾਇਆ ਗਿਆ, ਜਿਸ ਨੂੰ ਲੈ ਕੇ ਪਿਕਅਪ ਸਮੇਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਵਿੱਚੋਂ ਇੱਕ ਹਰਿਆਣਾ ਅਤੇ ਇੱਕ ਰਾਜਸਥਾਨ ਦਾ ਰਹਿਣ ਵਾਲਾ ਹੈ। ਇਹਨਾਂ ਖਿਲਾਫ ਥਾਣਾ ਥਰਮਲ ਵਿਖੇ ਮਾਮਲਾ ਦਰਜ ਕੀਤਾ ਗਿਆ ਹੈ। ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ।
ਜੀ ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਤੇ ਕੀ ਮਾਮਲਾ ਹੈ? ਇੱਕ ਤੇਲ ਫੜਿਆ ਕਾਫੀ ਵੱਡੀ ਮਾਤਰਾ 'ਚ।
ਮੇਰਾ ਨਾਮ ਹੈ ASI Jaswinder Singh, CIA staff 1 Bathinda ਵਿਖੇ ਮੈਂ ਲੱਗਿਆ ਹੋਇਆ। ਕੱਲ੍ਹ ਮਿਤੀ 13/2/25 ਨੂੰ ਇੱਕ ਜਿਹੜਾ ਹੈਗਾ ਗਿੱਲਪੱਤੀ ਦੇ ਕੋਲੋਂ ਅਸੀਂ ਪਿਕਅਪ ਗੱਡੀ ਰੋਕੀ ਸੀਗੀ। ਉਹਦੇ ਵਿੱਚ ਜਿਹੜਾ ਸੀਗਾ ਤੇਲ ਬਰਾਮਦ ਹੋਇਆ 10 ਡਰਮ ਕੁੱਲ, ਜਿਹਦੇ ਵਿੱਚ 6 ਡਰਮ ਹੈਗੇ ਪੈਟਰੋਲ, 4 ਡਰਮ ਡੀਜ਼ਲ ਹੈ। ਜਿਹੜਾ ਹੈਗਾ ਪੈਟਰੋਲ ਹੈ ਉਹ ਹੈਗਾ 1140 ਲੀਟਰ ਤੇ ਜਿਹੜਾ ਹੈਗਾ ਡੀਜ਼ਲ ਹੈ ਉਹ ਹੈਗਾ 880 ਲੀਟਰ। ਕੁੱਲ 2020 ਲੀਟਰ ਪੈਟਰੋਲ ਬਰਾਮਦ ਹੋਇਆ, ਔਰ ਡੀਜ਼ਲ ਤੇ ਪੈਟਰੋਲ।
ਕਿੰਨੇ ਬੰਦੇ ਫੜੇ ਆ ਜੀ?
ਇਹਦੇ ਵਿੱਚ ਅਸੀਂ ਦੋ ਬੰਦਿਆਂ ਦੀ ਅਰੈਸਟ ਪਾਈ ਹੈ, ਜਿਹੜੇ ਕਿ ਇੱਕ ਹਰਿਆਣੇ ਦਾ ਰਹਿਣ ਵਾਲਾ ਤੇ ਇੱਕ ਜਿਹੜਾ ਹੈਗਾ ਰਾਜਸਥਾਨ ਦਾ ਹੈ।
ਕਿੱਥੇ ਕੀਤਾ ਪਰਚਾ ਦਰਜ ਤੇ?
ਇਹਨਾਂ ਦੇ ਥਾਣਾ ਥਰਮਲ ਵਿਖੇ ਮੁਕੱਦਮਾ ਦਰਜ ਕੀਤਾ ਗਿਆ।
ਪਹਿਲਾਂ ਵੀ ਕੋਈ ਉਹਨਾਂ ਦਾ ਮੁਕੱਦਮਾ ਦਰਜ ਇਸ ਤਰ੍ਹਾਂ ਹੈਗਾ ਜੀ?
ਨਹੀਂ, ਪਹਿਲਾਂ ਤੇ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ। ਇਹ ਕਰੀਬ ਹਜੇ 2-3 ਮਹੀਨਿਆਂ ਤੋਂ ਹੀ ਜਿਹੜੇ ਹੈਗੇ ਆ ਇਸ ਧੰਦੇ ਦੇ ਵਿੱਚ ਪਏ ਨੇ।
ਕਿੱਥੋਂ ਲੈ ਕੇ ਆਏ ਸੀ ਤੇਲ ਇਹ ਇੰਨਾ ਜਿਹੜਾ ਸੀਗਾ?
ਇਹ ਤੇਲ ਜਿਹੜਾ ਹੈਗਾ ਵੱਖ-ਵੱਖ ਜਿਹੜੇ ਹੈਗੇ ਢਾਬੇ ਹੈ ਤੇ ਜਿਹੜੇ ਹੈਗੇ ਗੱਡੀਆਂ ਜਾਂਦੀਆਂ ਤੇਲ ਵਾਲੀਆਂ ਇੱਥੋਂ ਆਪਣੇ ਡਿਪੂ ਦੇ ਵਿੱਚੋਂ, ਉਹਨਾਂ ਦੇ ਵਿੱਚੋਂ ਜਿਹੜੇ ਕੱਢਦੇ ਨੇ ਇਹ ਤੇ
ਅੱਗੇ ਦਿੰਦੇ ਕਿੱਥੇ ਫਿਰ ਤੇਲ ਲਿਆ ਕੇ?
ਇਹ ਆਪਣੇ ਉਧਰ ਰਾਜਸਥਾਨ ਤੇ ਉਧਰ ਹਰਿਆਣੇ ਵੇਚਦੇ ਨੇ। ਬਾਕੀ ਅਜੇ ਇਹਨਾਂ ਦੀ ਜਿਹੜੀ ਹੈਗੀ ਹੈ ਪੁੱਛਗਿੱਛ ਜਾਰੀ ਹੈ, ਉਹਦੇ 'ਚ ਪਤਾ ਲੱਗੂਗਾ ਕਿਹੜੇ ਤੋਂ ਲੈ ਕੇ ਆਉਂਦੇ ਨੇ ਤੇ ਕਿੱਥੇ ਗਾਹਾਂ ਹੋਰ ਦਿੰਦੇ ਨੇ।
ਕੋਈ ਰਿਮਾਂਡ ਲਿਆ ਜੀ ਉਹਨਾਂ ਦਾ ਕੋਈ?
ਇਹਨਾਂ ਦਾ ਰਿਮਾਂਡ ਅੱਜ ਜਿਹੜਾ ਹੈਗਾ, ਅੱਜ ਇਹਨਾਂ ਦੀ ਜਿਹੜੀ ਹੈਗੀ ਹੈ ਗ੍ਰਿਫਤਾਰੀ ਦੀ ਜਿਹੜੀ ਹੈਗੀ ਹੈ ਖਤਮ ਹੁੰਦੀ ਹੈ ਹਿਰਾਸਤ, ਇਹਨਾਂ ਦਾ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ।
ਸਰ, ਇਹ ਹੋਰ ਵੀ ਕੋਈ ਕੰਮ ਕਰਦੇ ਆ?
ਇਹਨਾਂ ਦੇ ਦੱਸਣ ਮੁਤਾਬਕ ਤਾਂ ਇਹੀ ਹੈ ਵੀ ਅਸੀਂ ਜਿਹੜਾ ਹਜੇ ਕੋਈ ਸਾਡੇ ਕੋਲ ਜ਼ਮੀਨ ਜਾਇਦਾਦ ਜ਼ਿਆਦਾ ਨਹੀਂ ਗੀ, ਥੋੜਾ ਮੋਟਾ ਖੇਤੀ ਦਾ ਕੰਮ ਕਰਦੇ ਨੇ ਇਹ ਤੇ ਬਾਕੀ ਇਹ ਜਿਹੜਾ ਨਾਲ ਇਹ ਧੰਦਾ ਤੋਰਿਆ ਹੋਇਆ ਇਹਨਾਂ ਨੇ।
ਗੱਡੀ ਇਹਨਾਂ ਦੀ ਆਪਦੀ ਕਿ ਕੋਈ ਕਿਰਾਏ ਤੇ ਸੀ ਗੱਡੀ?
ਗੱਡੀ ਇਹਦੇ ਜਿਹੜਾ ਹੈਗਾ ਮੁੰਡਾ ਉਹਦੇ ਬ੍ਰਦਰ ਦੀ ਹੈ।
ਹਾਂ, ਇਹਨਾਂ ਦੀ ਆਪਦੀ ਗੱਡੀ ਹੈ।
ਗੱਡੀ ਵੀ ਕਬਜ਼ੇ 'ਚ ਲੈ ਲਈ ਤੁਸੀਂ?
ਗੱਡੀ ਵੀ ਕਬਜ਼ੇ ਵਿੱਚ ਲਈ ਹੈ, ਪਿਕਅਪ ਜਿਹੜੀ ਹੈਗੀ ਹੈ।
ਕੋਈ ਨਸ਼ਾ ਪੱਤਾ ਵੀ ਕਰਦੇ ਆ ਕੋਈ?
ਨਹੀਂ, ਹਜੇ ਤੱਕ ਕੋਈ ਨਸ਼ਾ ਪੱਤਾ ਕਰਨ ਦਾ ਗੱਲ ਸਾਹਮਣੇ ਨਹੀਂ ਆਈ।
ਓਕੇ ਠੀਕ।